ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਅਕਾਲੀ ਗੁਰੂ ਨਾਨਕ ਦਲ ਮੜੀਆਂਵਾਲ ਵਾਲੇ ਮਹਾਂਪੁਰਖ ਤੇ ਧਰਮਪੁਰਾ ਕਲੋਨੀ ਬਟਾਲਾ ਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਜੋ ਚੁੰਗੀ ਤੇ ਗੁਰਦੁਆਰਾ ਭਗਤ ਕਬੀਰ ਜੀ, ਧਰਮਪੁਰਾ ਮੁਹੱਲਾ ਕਲੋਨੀ, ਧਰਮਪੁਰਾ ਕਲੋਨੀ ਬਟਾਲਾ, ਉੱਥੇ ਅੱਜ ਬੈਠੇ ਹਾਂ। ਸਮਾਜ ਸੇਵਾ ਸੰਸਥਾ ਜਥੇਬੰਦੀ ਦੇ ਸਿੰਘ ਦਾਸ Harpinder Singh ਤੇ ਸੰਗਤਾਂ ਬੈਠੀਆਂ। ਇੱਕ ਜ਼ਰੂਰੀ ਮੈਸੇਜ ਸੰਗਤਾਂ ਨੂੰ ਲਾਉਣਾ ਸੀ, ਸਿਰਫ ਛੋਟੀ ਵੀਡੀਓ ਸ਼ੇਅਰ ਕਰ ਦਿਓ ਕਿ ਜਿਹੜੀ ਵੀ ਸੰਗਤ ਬਟਾਲੇ ਪਹੁੰਚਦੀ ਹੈ, ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਅਸਥਾਨ ਤੇ ਘੰਟਾ 2 ਘੰਟੇ ਜ਼ਰੂਰ ਹਾਜ਼ਰੀ ਭਰ ਕੇ ਜਾਣ। ਜਿਸ ਤਰ੍ਹਾਂ 24 ਘੰਟੇ ਇੱਥੇ ਫੌਜਾਂ ਦੇ ਪਹਿਰੇ ਨੇ, ਫੌਜਾਂ ਬੈਠੀਆਂ ਨੇ ਤੇ ਗੁਰੂ ਘਰ ਨੂੰ ਇੱਥੋਂ ਚੱਕਣ ਦੀਆਂ, ਢਹਿ ਢੇਰੀ ਕਰਨ ਦੀਆਂ ਗੱਲਾਂ ਦੀ ਅਫਵਾਹ ਆ ਰਹੀ ਹੈ। ਤੇ ਜਿੱਥੇ ਗੁਰੂ ਘਰ ਦੇ ਦਰ ਦੇ ਵਜ਼ੀਰ ਨੇ ਤੇ ਗੁਰੂ ਘਰ ਦੀ ਸੰਗਤ ਹੈ, ਉਹਨਾਂ ਦਾ ਫਰਜ਼ ਆਪਣਾ ਬਣਦਾ ਹੈ, ਨਾ ਬਾਬਾ ਜੀ ਦਾ ਫਰਜ਼ ਹੈ, ਨਾ ਸਾਡਾ ਹੈ। ਪਰ ਇਹਨਾਂ ਨੇ ਫਰਜ਼ ਕਿਉਂ ਸੰਭਾਲਿਆ ਕਿ ਗੁਰੂ ਦੇ ਸਿੱਖ ਨੇ, ਗੁਰੂ ਦੇ ਵਜ਼ੀਰ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਗੁਰੂ ਨੇ, ਤੇ ਫਰਜ਼ ਆਪਣੇ ਆਪ ਇਹ ਬਣ ਜਾਂਦਾ ਹੈ। ਇਹ ਦ੍ਰਿਸ਼ਟਾਂਤ ਦੇਣ ਦਾ ਮਤਲਬ ਇਹ ਹੈ ਕਿ ਤੁਹਾਡਾ ਵੀ ਇਹੀ ਓਨਾ ਫਰਜ਼ ਬਣਦਾ ਜਿੰਨਾ ਬਾਬਾ ਜੀ ਦਾ ਬਣਦਾ। ਜਿਹੜਾ ਗੁਰੂ ਦਾ ਸਿੱਖ ਸੱਚਾ ਹੈ, ਉਹ ਬਟਾਲੇ ਪਹੁੰਚਦਾ ਹੈ। ਜਿਸ ਤਰ੍ਹਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਪੁਰਬ ਆ ਰਿਹਾ ਹੈ, ਇੱਥੇ ਲੜੀਵਾਰ ਪਾਠ ਚੱਲ ਰਿਹਾ ਹੈ, ਇੱਥੇ ਪਹੁੰਚੋ, ਬਾਣੀ ਸੁਣੋ, ਪ੍ਰਸਾਦਾ 24 ਘੰਟੇ ਗੁਰੂ ਕਾ ਲੰਗਰ ਤਿਆਰ ਹੈ, ਪ੍ਰਸਾਦਾ ਛਕੋ, ਪ੍ਰਸ਼ਾਦ ਲਓ, ਬਾਬਾ ਜੀ ਦਾ ਬਚਨ ਬਿਲਾਸ ਕਰੋ। ਤੇ ਦੂਸਰੇ ਨੰਬਰ ਤੇ ਵੀ ਬੇਨਤੀ ਸੰਗਤਾਂ ਨੂੰ ਇਹ ਹੈ ਕਿ ਜਿਸ ਤਰ੍ਹਾਂ ਧਰਮਪੁਰਾ ਕਲੋਨੀ ਵਾਲੇ ਸਾਥ ਦੇ ਰਹੇ ਨੇ, ਬਟਾਲੇ ਵਾਲੇ ਸਾਥ ਦੇ ਰਹੇ ਨੇ, ਸਮੂਹ ਸੰਗਤਾਂ, NRI ਵੀਰ ਵੀ, ਜਿਹਦੇ ਵਿੱਚ ਬਾਬਾ ਜੀ ਆਪਣਾ ਨੰਬਰ ਬੋਲਣਗੇ, ਤਨ ਮਨ ਧਨ ਨਾਲ ਸੇਵਾਵਾਂ ਦੀ।
ਮਾਇਆ ਨਹੀਂ, ਇਸ ਲੰਗਰਾਂ ਦੀਆਂ ਰਸਤਾਂ ਹੀ, ਲੰਗਰਾਂ ਦੀਆਂ ਰਸਤਾਂ ਕਿਉਂ ਮਾਇਆ ਨਹੀਂ, ਮਾਇਆ ਦੇਖੋ, ਉਹਦੇ ਨਾਲ ਰਸਤਾਂ ਦੀ ਲੋੜ ਹੈ।
ਠੀਕ ਹੈ। ਬਾਬਾ ਜੀ ਨੇ ਸਪਸ਼ਟ ਕਰਤਾ ਚੱਲਦੀ ਵੀਡੀਓ 'ਚ। ਅਸੀਂ ਬਾਕੀ ਪੱਤਰਕਾਰਾਂ ਵਾਂਗੂ ਨਹੀਂ ਵੀ ਇਹ ਗੱਲ ਕੱਟ ਦਈਏ ਫੇਰ ਲਾਈਏ ਨਾ। ਬਾਬਾ ਜੀ ਨਾਲ ਵਿਚਾਰ ਹੋਇਆ ਸੀ, ਬਾਬਾ ਜੀ ਕਹਿੰਦੇ ਮਾਇਆ ਬਿਲਕੁਲ ਨਹੀਂ ਚਾਹੀਦੀ। ਬਾਬਾ ਜੀ ਨੂੰ ਰਸਤਾਂ ਦੀ ਜ਼ਰੂਰਤ ਹੈ, ਆਟਾ, ਦਾਲ, ਸਬਜ਼ੀ, ਤੇਲ, ਜੋ ਵੀ ਰਸੋਈ ਦਾ ਸਮਾਨ ਹੈ, ਜਿਹੜਾ ਸੰਗਤ ਨੇ ਛਕਣਾ, ਤੇ ਘੋੜਿਆਂ ਦੀਆਂ ਰਸਤਾਂ ਵੀ ਨਾਲ।
ਕੋਈ ਜਿੰਨਾ ਕਿਸੇ ਨੂੰ ਕੋਈ ਬੰਧਨ ਚ ਕੋਈ ਨਹੀਂ, ਆਪਣੇ ਫੌਜ ਮੁਤਾਬਕ।
ਬਾਬਾ ਜੀ ਆਪ ਹੀ ਵਿਚਾਰ ਦੋ ਕਰਨਗੇ ਤੇ ਉਸ ਤੋਂ ਬਾਅਦ ਆਪਾਂ ਵੀਡੀਓ ਸਮਾਪਤ ਕਰਨੀ ਹੈ। ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚਣ ਤੇ ਕਿਸੇ ਦਿਨ ਨੂੰ ਇੱਥੇ ਗੁਰੂ ਮਹਾਰਾਜ ਜੀ ਦੇ ਨਿਸ਼ਾਨ ਜਿਸ ਤਰ੍ਹਾਂ ਝੂਲਦੇ ਨੇ ਤੇ ਦਰਬਾਰ ਬਣੇ ਨੇ ਤੇ ਦੂਰੋਂ ਪਤਾ ਲੱਗੂ ਗੁੰਮਟਾਂ ਦਾ ਕਿ ਆਹ ਗੁਰੂ ਘਰ ਜਿਹੜਾ ਇੱਥੇ ਅੜਿੱਕਾ ਪਿਆ ਸੀ, ਪਰ ਮਹਾਰਾਜ ਜੀ ਨੇ ਜਿਹੜਾ ਆਪਣਾ ਸਥਾਨ ਆਪ ਹੀ ਕਿਰਪਾ ਸੀ ਜਿੱਥੇ ਹੱਥ ਰੱਖ ਕੇ ਤਿਆਰ ਕਰਵਾ ਲਿਆ। ਬਾਬਾ ਜੀ, ਸੰਗਤਾਂ ਨੂੰ ਰਸਤਾਂ ਬਸਤਾਂ ਬਾਰੇ ਤੇ ਬਾਬਾ ਜੀ ਦਾ ਵਿਆਹ ਪੁਰਬ ਬਾਰੇ ਤੇ ਆਪਣੇ ਇੱਥੇ ਬਾਰੇ ਥੋੜ੍ਹੀ ਜਿਹੀ ਨੌਲੇਜ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਰਬੱਤ ਸੰਗਤਾਂ ਭਲੀ ਭਾਂਤ ਜਾਣਦੇ ਹੋ ਜੋ ਕਿ ਬਟਾਲਾ ਸ਼ਹਿਰ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਮਹਾਰਾਜ ਦੇ ਜੋ ਵਿਆਹ ਪੁਰਬ ਦੇ ਜੋੜ ਮੇਲੇ ਉੱਧਰੋਂ ਸ਼ੁਰੂ ਹੋਏ ਹਨ, ਪਰਸੋਂ ਰੋਜ਼ ਤੋਂ ਜੋ ਅਖੰਡ ਪਾਠ ਸਾਹਿਬ ਦੀ ਲੜੀ ਸ਼ੁਰੂ ਹੋਈ ਹੈ, ਉਹਦੇ ਅੱਜ ਭੋਗ ਪਏ ਹਨ ਪਹਿਲੇ ਅਖੰਡ ਪਾਠ ਸਾਹਿਬ ਦੇ। ਫਿਰ ਅੱਗੇ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਦੇ ਜੋੜ ਮੇਲੇ ਤੱਕ ਜਿਹੜੀ ਅਖੰਡ ਪਾਠ ਸਾਹਿਬਾਂ ਦੀ ਲੜੀ ਇਸੇ ਤਰ੍ਹਾਂ ਚੱਲਣੀ ਹੈ। ਸੋ ਆਪ ਜਾਣਦੇ ਹੋ ਜੋ ਇੱਥੇ ਨਗਰ ਧਰਮਪੁਰਾ ਕਲੋਨੀ ਵਿਖੇ ਧਾਰਮਿਕ ਜਗ੍ਹਾ ਜਿਹੜੀ ਕਲੋਨੀ ਵਿੱਚ ਛੱਡਦੇ, ਉਹ ਕਲੋਨੀ ਧਾਰਮਿਕ ਜਦੋਂ ਬਣੀ ਉਸ ਵਕਤ ਇਹ ਧਾਰਮਿਕ ਜਗ੍ਹਾ ਇਹ ਛੱਡੀ ਗਈ ਹੈ। ਪੁਰਾਣੇ ਨਕਸ਼ੇ ਦੇ ਵਿੱਚ ਰਿਲੀਜੀਅਸ ਜਗ੍ਹਾ ਇਹ ਲਿਖੀ ਹੈ। ਉਸੇ ਸਥਾਨ ਤੇ ਜਗ੍ਹਾ ਤੇ ਨਿਸ਼ਾਨ ਸਾਹਿਬ ਝੁੱਲੇ ਨੇ ਕਾਫੀ ਦੇਰ ਤੋਂ। ਮਹਾਰਾਜ ਦੇ ਦਰਬਾਰ 'ਚ ਦੋਵੇਂ ਟਾਈਮ ਕੀਰਤਨ ਹੁੰਦਾ ਵਾ, ਸ਼ਾਮ ਦੇ ਟਾਈਮ ਰੋਜ਼ ਰੋਜ਼ਾਨਾ ਕੀਰਤਨ ਹੁੰਦਾ। ਸੰਗਤਾਂ ਇੱਥੇ ਰੋਜ਼ ਤਨ ਮਨ ਧਨ ਦੇ ਨਾਲ ਸੇਵਾ ਕਰਦੀਆਂ ਹਨ ਅਤੇ ਗੁਰੂ ਚਰਨ ਸਿਮਰਨ ਕਰਦੀਆਂ। ਸੋ ਹੁਣ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਦੇ ਜੋੜ ਮੇਲੇ ਆਰੰਭ ਹੋਏ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੇ ਵੱਧ ਚੜ੍ਹ ਕੇ ਇੱਥੇ ਲੰਗਰ ਪਾਣੀ ਦੀਆਂ ਰਸਤਾਂ ਬਸਤਾਂ ਅਤੇ ਤਨ ਮਨ ਧਨ ਕਰਕੇ ਜੋ ਵੀ ਇਹ ਸੇਵਾਵਾਂ ਦੀ ਲੋੜ ਆ, ਉਹ ਆਪ ਆਪਣੀ ਜ਼ਿੰਮੇਵਾਰੀ ਨਾਲ ਕਰਨ।
ਵਾਹਿਗੁਰੂ ਸਾਹਿਬ
ਤੇ ਹੋਰ ਜ਼ਿਆਦਾ ਇਹ ਕੋਈ ਮਾਇਆ ਦੀ ਆਪਾਂ ਨੂੰ ਇਹ ਨਹੀਂ ਆਪਾਂ ਬੇਨਤੀ ਕਰਦੇ ਵੀ ਆਪਾਂ ਨੂੰ ਮਾਇਆ ਦੀ ਇੱਥੇ ਇੰਨਾ ਲੋੜ ਹੈ। ਰਸਤਾਂ ਬਸਤਾਂ ਦੀ ਜਿਹੜੀ ਆ ਉਹ ਲੰਗਰਾਂ ਦੀਆਂ ਉਹ ਲਿਆਓ, ਲੰਗਰਾਂ ਦੀਆਂ ਰਸਤਾਂ, ਕਿਉਂਕਿ ਸੰਗਤਾਂ ਆਉਂਦੀਆਂ, ਲੰਗਰ ਪਾਣੀ ਚੱਲਦਾ। ਬਾਕੀ ਘੋੜੇ ਨੇ, ਘੋੜਿਆਂ ਦੇ ਦਾਣੇ ਦੀ ਜਿਹੜੇ ਦਾਣੇ ਪੱਤੇ ਦੀ ਸੇਵਾ, ਉਹ ਵੀ ਆਪਾਂ ਜਿੰਨੀ ਜਿੰਨੀ ਕਿਸੇ ਦੀ ਉਹ ਬਣਦੀ, ਜਿੰਨਾ ਕੋਈ ਕਿਸੇ ਨੂੰ ਬੰਦਸ਼ ਨਹੀਂ ਹੈ, ਆਪਣਾ ਜਿੰਨਾ ਵਾਸ ਹੋਇਆ, ਜਿੰਨਾ ਕਿਸੇ ਦਾ ਬਲ ਪੈਂਦਾ, ਆਪਾਂ ਜੋੜ ਮੇਲੇ ਮਨਾਉਂਦੇ ਹਾਂ ਸਾਰਿਆਂ ਨੇ ਰਲ ਮਿਲ ਕੇ।
ਆ ਫਤਿਹ ਖਾਲਸਾ।
ਸੋ
ਆਪਣਾ ਮੋਬਾਈਲ ਨੰਬਰ ਬੋਲ ਦਿਓ।
ਗੁਰਮੁਖ ਪਿਆਰੇ ਜਿਹੜੇ ਆਏ ਨੇ ਸਾਡੇ ਕੋਲ, ਤੇ ਇਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਵੀ ਜਿਹੜਾ ਆਪਣਾ ਫਰਜ਼ ਸਮਝਿਆ ਹੋਇਆ ਤੇ ਆਣ ਕੇ ਸਾਨੂੰ ਇਹ ਕਹਿ ਰਹੇ ਨੇ ਕਿ ਜਦੋਂ ਸਾਡੀ ਲੋੜ ਸਮਝੋ, ਅਸੀਂ ਉਸੇ ਵਕਤ ਆਪ ਵੀ ਅਤੇ ਸੰਗਤਾਂ ਸਮੇਤ ਵੀ ਅਸੀਂ ਹਾਜ਼ਰ ਹੋਵਾਂਗੇ। ਸੋ ਗੁਰੂ ਦਾ ਕਾਰਜ ਹੈ, ਗੁਰੂ ਦੀਆਂ ਸੰਗਤਾਂ ਨੇ ਆਪ ਕਰਨਾ ਹੈ ਤੇ ਚੜ੍ਹਦੀ ਕਲਾ ਹੈ। ਆਪਾਂ ਸਾਰੇ ਗੁਰੂ ਨਾਨਕ ਸਾਹਿਬ ਜੀ ਦਾ ਜੋੜ ਮੇਲਾ ਜਿਹੜਾ ਚੜ੍ਹਦੀ ਕਲਾ ਤਹਿਤ ਮਨਾਈਏ ਅਤੇ ਸਰਕਾਰਾਂ ਨੂੰ ਆਪ ਜਾਣਦੇ ਹੀ ਹੋ ਜੋ ਇਸ ਵੇਲੇ ਮਸਲਾ ਇਸ ਵਕਤ ਚੱਲਦਾ ਕਾਫੀ ਦੇਰ ਤੋਂ, ਉਹ ਕੱਲ੍ਹ ਪਰਸੋਂ ਤੋਂ ਜਿਹੜਾ ਜ਼ਿਆਦਾ ਗਰਮੀ 'ਚ ਆਇਆ ਮਸਲਾ, ਤੇ ਅਫਸਰਾਂ ਨੇ ਇੱਥੇ ਆਪੋ ਆਪਣੇ ਡਿਊਟੀਆਂ ਅਨੁਸਾਰ ਆਣ ਕੇ ਆਪੋ ਆਪਣੇ ਇੱਥੇ ਜਿਹੜੇ ਉਹਨਾਂ ਦੇ ਫਰਜ਼ ਸੀ ਉਹਨਾਂ ਨੇ ਆਪਣੇ ਹੱਥ ਕੀਤੇ ਆ। ਸਾਡੇ ਜਿਹੜੇ ਗੁਰੂ ਵੱਲੋਂ ਫਰਜ਼ ਸੀ ਅਸੀਂ ਆਪਣੇ ਹੱਥ ਕੀਤੇ ਆ। ਤੇ ਅੱਗੇ ਜੋ ਪਰਮੇਸ਼ਰ ਕਰੇਗਾ, ਸਾਰੇ ਆਪਾਂ ਸੰਗਤਾਂ ਨੂੰ ਪਤਾ ਹੀ ਹੈ, ਗੁਰੂ ਦੀ ਹਾਜ਼ਰੀ ਵਿੱਚ ਆਪਾਂ ਸਾਰਿਆਂ ਨੇ ਗੁਰੂ ਦਾ ਬਚਨ ਸਮਝਿਆ ਹੋਇਆ, ਆਪਾਂ ਜਿੰਨੀ ਕੁ ਵੀ ਹਾਜ਼ਰੀ ਹੈ ਉਹ ਆਪਣੀ ਫਰਜ਼ ਸਮਝਦਾ ਹੋਇਆ ਲਵਾਉਣੀ ਹੈ। ਸੋ ਇੰਨੀਆਂ ਬੇਨਤੀਆਂ ਅਸੀਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ 99 146 94253, 914694253। Waheguru ji ਕਾ ਖਾਲਸਾ।
ਬਾਬਾ ਜੀ ਦਾ ਮੋਬਾਈਲ ਨੰਬਰ ਉੱਪਰ ਲਿਖ ਦਿੰਦੇ ਆ ਤੇ ਨਾਲ ਹੀ ਮੋਬਾਈਲ ਨੰਬਰ ਚਲਾ ਦੇਵਾਂਗੇ। ਜਿੰਨਾ ਵੀ ਗੱਲ ਕਰਨੀ ਇਸ ਪੜਾਅ ਦੇ ਮਸਲੇ 'ਤੇ, ਸਿੱਧੀ ਬਾਬਾ ਜੀ ਵਾਲੇ ਨੰਬਰ ਤੇ ਗੱਲ ਕਰਨੀ ਤੇ ਬਾਬਾ ਜੀ ਨੂੰ ਜਿਤਨੇ ਰਸਤਾਂ, ਦੇਗਾਂ ਦੀਆਂ ਰਸਤਾਂ, ਕਿਉਂਕਿ ਦੇਗਾਂ ਵੀ ਪਹਿਰੇ ਵੀ ਚੱਲਦੇ ਨੇ ਗੁਰੂ ਕੇ, ਤੇ ਲੰਗਰ ਦੀਆਂ ਰਸਤਾਂ, ਜੋ ਵੀ ਘੋੜਿਆਂ ਦੀਆਂ ਰਸਤਾਂ ਦੀ ਸੇਵਾ ਕਰਨੀ ਚਾਹੁੰਦਾ ਹੈ, ਉਹ ਬਾਬਾ ਜੀ ਨਾਲ ਫੋਨ ਤੇ ਸੰਪਰਕ ਕਰਕੇ ਤੇ ਬਾਬਾ ਜੀ ਨੂੰ ਤੇ ਆਪਣੇ ਹੱਥੀਂ ਤੇ ਆ ਸਕਣ ਤੇ ਸਭ ਤੋਂ ਵਧੀਆ ਦਰਸ਼ਨ ਦੀਦਾਰੇ ਕਰਕੇ ਜਾਣ, ਸਾਰਾ ਮਾਹੌਲ ਵੇਖ ਕੇ ਜਾਣ, ਨਾਲੇ ਆਪਣੇ ਹੱਥੀਂ ਲੰਗਰ 'ਚ ਸੇਵਾਵਾਂ ਪਾ ਕੇ ਜਾਣ।
ਤੇ ਆਪ ਆਪਣੇ ਹੱਥੀਂ ਲਿਆ ਕੇ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਗਾਣਾ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ।
ਗਾਏ ਜਾਵੇ, ਨਿਹਾਲ ਹੋ ਜਾਏ, ਕਲਗੀਆਂ ਵਾਲੇ ਪਾਤਸ਼ਾਹ ਦੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।